ਲੱਖਾ ਸਿੰਘ ਸਿਧਾਣਾ, ਉਹਨਾਂ ਨੂੰ ਉਹਨਾਂ ਦੀ ਜਿਹੜੀ ਮਿਹਨਤ ਹੈ, ਉਹਦਾ ਮੁੱਲ ਲੋਕ ਕਿਉਂ ਨਹੀਂ ਦਿੰਦੇ? ਲੱਖਾ ਸਿਧਾਣਾ ਨੂੰ ਵੋਟ ਪਾ ਕੇ ਵੱਡੀ ਲੀਡ ਦੇ ਨਾਲ ਲੋਕ ਕਿਉਂ ਨਹੀਂ ਜਿਤਾਉਂਦੇ? ਕੀ ਕਾਰਨ ਹੋ ਸਕਦੇ ਨੇ ਇਹ ਜੇ ਕਿ ਲੱਖਾ ਸਿੰਘ ਸਿਧਾਣਾ ਨੂੰ ਹਰ ਵਾਰ ਹਾਰ ਦਾ ਮੂੰਹ ਦੇਖਣਾ ਪੈਂਦਾ? ਕਿਉਂ ਲੱਖਾ ਸਿਧਾਣਾ ਦੇ ਨਾਲ ਲੋਕ ਨਾਲ ਕਿਉਂ ਨਹੀਂ ਖੜਦੇ ਉਹਨਾਂ ਦੇ? ਲੱਖਾ ਸਿੰਘ ਸਿਧਾਣਾ ਹਮੇਸ਼ਾ ਹੀ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੇ ਨੇ, ਪਾਣੀਆਂ ਦੀ ਗੱਲ, ਪੰਜਾਬੀਅਤ ਦੀ ਗੱਲ, ਪੰਜਾਬੀ ਲਾਗੂ ਕਰਾਉਣ ਦੀ ਗੱਲ। ਜਿਹੜੇ ਤੁਸੀਂ ਸੜਕਾਂ ਤੇ ਵੱਡੇ ਵੱਡੇ ਬੋਰਡ ਦੇਖਦੇ ਹੋ ਲੱਗੇ ਹੋਏ, ਜਿੱਥੇ ਪੰਜਾਬੀ ਹਮੇਸ਼ਾ ਥੱਲੇ ਲਿਖੀ ਜਾਂਦੀ ਸੀ, ਉਸ ਦਾ ਮੁੱਦਾ ਲੱਖਾ ਸਿੰਘ ਸਿਧਾਣਾ ਨੇ ਉਠਾਇਆ ਕਿ ਪੰਜਾਬੀ ਨੂੰ ਉੱਤੇ ਲਿਖਿਆ ਕਰੋ ਬਿਲਕੁਲ ਪਹਿਲੇ ਨੰਬਰ ਤੇ। ਉਹਦੇ ਪਰਚੇ ਲੱਖਾ ਸਿੰਘ ਸਿਧਾਣਾ ਤੇ ਹੋਏ। ਪਾਣੀਆਂ ਦੀ ਗੱਲ ਲਗਾਤਾਰ ਲੱਖਾ ਸਿੰਘ ਸਿਧਾਣਾ ਹਰ ਥਾਂ ਤੇ ਬੋਲਦੇ ਆ। ਰਾਮਪੁਰਾ ਪਿੰਡ ਦੇ ਵਿੱਚ ਵੀ ਲੱਖਾ ਸਿੰਘ ਸਿਧਾਣਾ ਆਇਆ ਸੀ, ਪਰ ਉੱਥੇ ਆਪਦੀ ਉਹਨਾਂ ਨੇ ਇਹ ਨਹੀਂ ਕਿਹਾ ਕਿ ਮੈਨੂੰ ਤੁਸੀਂ ਵੋਟ ਪਾ ਕੇ ਜਿਤਾਓ। ਉਹਨਾਂ ਨੇ ਪੰਜਾਬ ਦੇ ਜਿਹੜੇ ਮੁੱਦੇ ਨੇ, ਨਸ਼ਿਆਂ ਦੇ ਮੁੱਦੇ ਨੇ, ਪਾਣੀ ਨੂੰ ਲੈ ਕੇ ਮੁੱਦੇ ਨੇ, ਫਸਲਾਂ ਨੂੰ ਲੈ ਕੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਬਾਰੇ ਲੋਕਾਂ ਦੇ ਨਾਲ ਗੱਲ ਕੀਤੀ ਹੈ, ਨਾ ਕਿ ਕਿਹਾ ਕਿ ਮੈਨੂੰ ਤੁਸੀਂ ਵੋਟ ਪਾਓ। ਜਿਹੜੀ ਜਵਾਨੀ ਖਤਮ ਹੁੰਦੀ ਜਾ ਰਹੀ ਹੈ, ਕਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਨਾਲ ਘਾਣ ਕੀਤਾ ਜਾ ਰਿਹਾ ਹੈ ਹੋਰ ਪਾਰਟੀਆਂ ਵੱਲੋਂ, ਉਹ ਸਾਰੀ ਗੱਲ ਤੇ ਲੱਖਾ ਸਿੰਘ ਸਿਧਾਣਾ ਖੁੱਲ੍ਹ ਕੇ ਬੋਲਿਆ, ਪਰ ਵੋਟ ਨਹੀਂ ਕਿਹਾ ਕਿ ਮੈਨੂੰ ਤੁਸੀਂ ਪਾਓ। ਉਹ ਕਹਿੰਦੇ ਭਾਈ ਜਿਹੜੀ ਮੇਰੀ ਜ਼ਿੰਮੇਵਾਰੀ ਆ, ਮੈਂ ਉਹ ਲੋਕਾਂ ਤੱਕ ਪਹੁੰਚਾ ਰਿਹਾ। ਪਰ ਫਿਰ ਵੀ ਲੋਕ ਪਤਾ ਨਹੀਂ ਕਿਹੋ ਜਿਹੀਆਂ ਚੀਜ਼ਾਂ ਚਾਹੁੰਦੇ ਨੇ ਕਿ ਸਾਨੂੰ ਨਸ਼ਾ ਜ਼ਿਆਦਾ ਤੋਂ ਜ਼ਿਆਦਾ ਮਿਲੇ, ਪੰਜਾਬ ਦੇ ਮੁੱਦਿਆਂ ਤੇ ਨਾ ਬੋਲਿਆ ਜਾਵੇ, ਪਾਣੀਆਂ ਦੀ ਗੱਲ ਨਾ ਹੋਵੇ, ਪੰਜਾਬੀ ਦੀ ਗੱਲ ਨਾ ਹੋਵੇ, ਪੰਜਾਬੀ ਨੂੰ ਪਹਿਲਾ ਦਰਜਾ ਨਾ ਦਿੱਤਾ ਜਾਵੇ। ਇਸ ਤਰ੍ਹਾਂ ਦਾ ਲੋਕ ਲੱਗਦਾ ਚਾਹੁੰਦੇ ਨੇ ਕਿ ਇਹ ਕੰਮ ਹੋਵਣ। ਪਰ ਲੱਖਾ ਸਿੰਘ ਸਿਧਾਣਾ ਦੀ ਮਿਹਨਤ ਲਗਾਤਾਰ ਜਾਰੀ ਹੈ। ਲੋਕ ਮੁੱਲ ਪਾਉਣਗੇ, ਵੱਡੀ ਲੀਡ ਦੇ ਨਾਲ ਵੀ ਲੱਖਾ ਸਿੰਘ ਸਿਧਾਣਾ ਨੂੰ ਜਿਤਾਉਣਗੇ। ਟਾਈਮ ਲੱਗ ਜੂ, ਕਿਉਂਕਿ ਆਹ ਦਿਮਾਗ ਸਾਡਾ ਬ੍ਰੇਨ ਆ ਜਿਹੜਾ, ਇਹ ਪੁਰਾਣੀਆਂ ਚੀਜ਼ਾਂ ਨੂੰ ਹਮੇਸ਼ਾ ਰੀਸਟੋਰ ਕਰੀ ਜਾਂਦਾ ਰਹਿੰਦਾ। ਵਾਰੀ ਵੱਟੇ ਉਹੀ ਗੱਲ ਦਿਮਾਗ ਦੇ ਵਿੱਚ ਘੁਮਾਈ ਜਾਣੀ ਕਿ ਲੱਖਾ ਸਿੰਘ ਸਿਧਾਣਾ ਇੱਕ ਗੈਂਗਸਟਰ ਸੀ, ਉਸਨੇ ਇਹ ਕੀਤਾ ਵਿਆ, ਉਸਨੇ ਕਬਜ਼ੇ ਕੀਤੇ ਵਿਆ, ਬਹੁਤ ਗਲਤ ਕੰਮ ਲੱਖਾ ਸਿੰਘ ਸਿਧਾਣਾ ਨੇ ਕੀਤੇ ਵੇ ਆ।
ਕੁਛ ਇਹ ਲਾ ਲਓ, ਕੁਛ ਜਿਹੜੇ ਉਹਨਾਂ ਦੇ ਐਂਟੀ ਨੇ, ਜਿਨ੍ਹਾਂ ਨਾਲ ਲੱਖਾ ਸਿੰਘ ਸਿਧਾਣਾ ਦੀ ਨਹੀਂ ਬਣਦੀ, ਉਹਨਾਂ ਨੇ ਹਮੇਸ਼ਾ ਕੋਈ ਕਸਰ ਨਹੀਂ ਛੱਡਣੀ ਲੱਖਾ ਸਿੰਘ ਸਿਧਾਣਾ ਨੂੰ ਨਿੰਦਣ ਦੀ, ਹਰ ਥਾਂ ਤੇ ਭੰਡਣ ਦੀ। ਆਪਦੀ ਆਪਦੀ ਸੋਚ ਮੁਤਾਬਕ ਲੋਕ ਲੱਖਾ ਸਿੰਘ ਸਿਧਾਣਾ ਬਾਰੇ ਗੱਲਬਾਤ ਕਰਦੇ ਨੇ। ਲੱਖਾ ਸਿੰਘ ਸਿਧਾਣਾ ਨੇ ਐਮਪੀ ਲਈ ਪੂਰਾ ਜ਼ੋਰ ਦਿਨ ਰਾਤ ਇੱਕ ਕਰ ਦਿੱਤਾ ਸੀ। ਜਿੱਥੇ ਵੀ ਪ੍ਰਚਾਰ ਕੀਤਾ, ਹਮੇਸ਼ਾ ਉੱਥੇ ਜਵਾਨੀ ਖਤਮ ਹੋ ਰਹੀ ਹੈ, ਆਉਣ ਵਾਲੀ ਪੀੜ੍ਹੀ ਦਾ ਕੀ ਹਾਲ ਹੋ ਜਾਣਾ, ਉਹਦੇ ਬਾਰੇ ਖੁੱਲ੍ਹ ਕੇ ਬੋਲੇ। ਪਾਣੀਆਂ ਦੀ ਗੱਲ ਤੇ ਹਮੇਸ਼ਾ ਬੋਲੇ ਤੇ ਹੁਣ ਤੱਕ ਵੀ ਬੋਲਦੇ ਆ ਰਹੇ ਆ। 12-14 ਸਾਲ ਹੋ ਗਏ ਇਸੇ ਲਾਈਨ 'ਚ ਪਏ ਨੂੰ ਕਿ ਪੰਜਾਬ ਨੂੰ ਬਚਾ ਲਿਆ ਜਾਵੇ, ਨਹੀਂ ਪੰਜਾਬ ਸਾਡੇ ਤੋਂ ਖੋਹ ਕੇ ਲੈ ਜਾਣਗੇ, ਪਰ ਫਿਰ ਵੀ ਸਾਡੇ ਲੋਕ ਨਹੀਂ ਸਮਝਦੇ। ਇਹ ਓਨਾ ਚਿਰ ਕਦਰ ਉਸ ਚੀਜ਼ ਦੀ ਨਹੀਂ ਪੈਂਦੀ ਜਿੰਨਾ ਚਿਰ ਉਹ ਸਾਡੇ ਹੱਥ ਚੋਂ ਨਾ ਨਿਕਲੇ। ਜੋ ਚੀਜ਼ ਸਾਡੇ ਹੱਥ ਦੇ ਵਿੱਚੋਂ ਨਿਕਲ ਗਈ, ਉਹਦਾ ਪਛਤਾਵਾ ਕਰਨ ਦਾ ਫਿਰ ਕੋਈ ਫਾਇਦਾ ਨਹੀਂ। ਤੇ ਸਾਡੇ ਲੋਕ ਕਹਿੰਦੇ ਨੇ ਕਿ ਪੰਜਾਬ ਦੇ ਵਿੱਚੋਂ ਪਾਣੀ ਕਦੇ ਖਤਮ ਨਹੀਂ ਹੋ ਸਕਦਾ। ਭੁਲੇਖੇ ਦੇ ਵਿੱਚ ਨੇ ਕਿ ਪੰਜਾਬ ਦੇ ਵਿੱਚੋਂ ਕਦੇ ਪਾਣੀ ਨਹੀਂ ਖਤਮ ਹੋ ਸਕਦਾ। ਤੁਸੀਂ ਪਹਿਲਾਂ ਪਾਣੀ ਵੇਖ ਲਓ ਕਿੱਥੇ ਨਿਕਲਦਾ ਸੀ ਤੇ ਹੁਣ ਪਾਣੀ ਕਿੰਨਾ ਡੂੰਘਾਈ ਦੇ ਵਿੱਚ ਚਲਿਆ ਗਿਆ। 5-10 ਸਾਲਾਂ ਦੇ ਵਿੱਚ ਪਾਣੀ ਖਤਮ ਹੋ ਜਾਣਾ। ਉਤੋਂ ਤੁਸੀਂ ਵੇਖੋ ਕਿਸਾਨ ਵੀਰ, ਉਹਨਾਂ ਨੂੰ ਵੀ ਬੇਨਤੀ ਲੱਖਾ ਸਿਧਾਣਾ ਕਿੰਨੇ ਵਾਰ ਕਰਦਾ ਕਿ ਤੁਸੀਂ ਅੱਗ ਨਾ ਲਾਇਆ ਕਰੋ। ਅੱਗ ਲਾਉਂਦੇ ਹੋ, ਉਹਦੇ ਨਾਲ ਕਿੰਨੇ ਦਰਖਤ ਸੜ ਜਾਂਦੇ ਨੇ, ਫਿਰ ਧਰਤੀ ਕਿੰਨੀ ਗਰਮ ਹੋ ਜਾਂਦੀ ਹੈ, ਫਿਰ ਉੱਤੋਂ ਆਪਾਂ ਪਾਣੀ ਛੱਡੀ ਜਾਂਦੇ ਹਾਂ ਕਿ ਠੰਡੀ ਹੋ ਜੂ। ਕਿ ਉਸ ਨੂੰ ਉਸੇ ਤਰ੍ਹਾਂ ਵਾਹੁਣ ਦੀ ਕੋਸ਼ਿਸ਼ ਕਰਿਆ ਕਰੋ। ਲੋਕਾਂ ਦਾ ਸਾਥ ਬਹੁਤ ਜ਼ਰੂਰੀ ਹੈ। ਅਗਰ ਲੱਖਾ ਸਿੰਘ ਸਿਧਾਣਾ ਕੋਲੇ ਪਾਵਰ ਆਊਗੀ ਤਾਂ ਉਹ ਫਿਰ ਪੰਜਾਬ ਦੇ ਮੁੱਦਿਆਂ ਤੇ ਹੋਰ ਖੁੱਲ੍ਹ ਕੇ ਜ਼ਿਆਦਾ ਬੋਲ ਸਕਦਾ ਹੈ। ਲੱਖਾ ਸਿੰਘ ਸਿਧਾਣਾ ਨੂੰ ਜੇ ਮੌਕਾ ਦਿੱਤਾ ਜਾਵੇ, ਊਂ ਤਾਂ ਵੈਸੇ ਹੀ ਉਹ ਹਰ ਥਾਂ ਤੇ ਜਿੱਥੇ ਵੀ ਜਾਂਦੇ ਨੇ, ਪੰਜਾਬ ਪੰਜਾਬੀਅਤ ਦੀ ਗੱਲ, ਪਾਣੀ ਦੀ ਗੱਲ, ਨਸ਼ਿਆਂ ਦੀ ਗੱਲ, ਜਵਾਨੀ ਦੀ ਗੱਲ, ਹਰ ਇੱਕ ਦੀ ਮੁੱਦੇ ਤੇ ਗੱਲ ਲੋਕਾਂ ਸਾਹਮਣੇ ਰੱਖਦੇ ਨੇ। ਤਾਂ ਲੋਕ ਜੇ ਸਪੋਰਟ ਕਰਨਗੇ ਤਾਂ ਉਹ ਫਿਰ ਜਾ ਕੇ ਪਾਰਲੀਮੈਂਟ ਦੇ ਵਿੱਚ ਵੀ, ਅਸੈਂਬਲੀ ਦੇ ਵਿੱਚ ਵੀ ਫੇਰ ਹੀ ਜਾ ਕੇ ਬੋਲਿਆ ਜਾਊਗਾ ਜੇ ਹੱਥ ਦੇ ਵਿੱਚ ਪਾਵਰ ਹੋਊਗੀ। ਉੱਥੇ ਜਿਹੜਾ ਬੋਲਦਾ ਉਹ ਗੱਲ ਜਾਂਦੀ ਹੈ ਦੂਰ ਤੱਕ। ਤਾਂ ਲੱਖਾ ਸਿੰਘ ਸਿਧਾਣਾ ਨੂੰ ਉਹਦਾ ਮੁੱਲ ਜ਼ਰੂਰ ਦਿਓ। ਇਹੀ ਲੋਕਾਂ ਨੂੰ ਅਪੀਲ ਹੈ ਕਿ ਉਹ ਬਈ ਲਗਾਤਾਰ ਲੱਖਾ ਸਿੰਘ ਸਿਧਾਣਾ ਜਿਹੜੇ ਮੁੱਦਿਆਂ ਤੇ ਗੱਲ ਕਰਦਾ, ਹੋਰ ਕੋਈ ਉਸ ਮੁੱਦਿਆਂ ਤੇ ਨਹੀਂ ਬੋਲਦਾ ਜਿਸ ਮੁੱਦਿਆਂ ਤੇ ਲੱਖਾ ਸਿੰਘ ਸਿਧਾਣਾ ਗੱਲਬਾਤ ਕਰਦਾ।